ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਤਿਲਕ ਹੋਣਾ ਸੀ, ਭਾਰੀ ਦੀਵਾਨ ਲੱਗਾ। ਸੰਗਤਾਂ ਦੀਆਂ ਭੇਟਾਂ ਪ੍ਰਸ਼ਾਦਾਂ ਵਿੱਚ ਸਾਈਂ ਦਾਸ ਤੇ ਰਾਮੋ ਵੀ ਭੇਟ ਲੈ ਕੇ ਹਾਜ਼ਰ ਸਨ। ਆਪਣੇ ਹੱਥ ਦਾ ਕੱਢਿਆ ਤੇ ਸੀਤਾ ਇੱਕ ਲਾਚੇ ਦਾ ਕਲੀਆਂਦਾਰ ਚੋਲਾ ਮਹਾਰਾਜ ਜੀ ਦੀ ਸੇਵਾ ਧਰਿਆ ਔਰ ਜਦ ਸਤਿਗੁਰਾਂ ਨੇ ਉਸੇ ਵੇਲੇ ਪਹਿਨ ਲਿਆ ਤਾਂ ਜੀ ਬਾਗ-ਬਾਗ ਹੋ ਗਿਆ। ਅਜੇ ਇੱਥੇ ਹੀ ਸਨ ਕਿ ਇੱਕ ਦਿਨ ਰਾਤ ਨੂੰ ਗੁਰੂ ਸਾਹਿਬਾਂ ਨੇ ਸਾਈਂ ਦਾਸ ਨੂੰ ਯਾਦ ਕੀਤਾ, ਪਰ ਸਾਈਂ ਦਾਸ ਨਾ ਲੱਭਿਆ। ਜਾਂ ਵਧੇਰੇ ਢੋਲ ਹੋਈ ਤਾਂ ਪਤਾ ਲੱਗਾ ਕਿ ਸ੍ਰੀ ਦਰਬਾਰ ਸਾਹਿਬ ਜੀ ਝਾੜੂ ਦੇ ਰਹੇ ਹਨ। ਜਾਂ ਦੋ ਕੁ ਦਿਨ ਮਗਰੋਂ ਫੇਰ ਰਾਤ ਨੂੰ ਗੁਰੂ ਜੀ ਨੇ ਦਾਸ ਨੂੰ ਭੇਜਿਆ ਤਾਂ ਪਤਾ ਲੱਗਾ ਕਿ ਸਰੋਵਰ ਦੇ ਕਿਨਾਰੇ ਬੈਠੇ ਪ੍ਰੇਮ ਦੇ ਸ਼ਬਦ ਪੜ੍ਹਦੇ ਤੇ ਵੈਰਾਗ ਕਰ ਰਹੇ ਹਨ ਔਰ ਰਾਮੋ ਵੀ ਨਾਲ ਹੀ ਹੈ। ਜਾਂ ਫੇਰ ਇੱਕ ਰਾਤ ਕਿਸੇ ਤਰ੍ਹਾਂ ਭਾਲ ਹੋਈ ਤਾਂ ਪਤਾ ਲੱਗਾ ਜੋ ਅੱਜ ਸ੍ਰੀ ਦਰਬਾਰ ਸਾਹਿਬ ਜੀ ਵੀ ਨਹੀਂ। ਸਵੇਰੇ ਥੋਂ ਮਿਲਿਆ ਕਿ ਲੋਢੇ ਪਹਿਰ ਰਾਮਸਰ ਫਿਰਦੇ ਸਨ, ਜੋ ਇੱਕ ਦੁਖੀ ਸਿੱਖ ਨਾਮ ਦੇ ਪੂਰਨ ਰਸੀਏ ਗੁਰਮੁਖ ਦੀ ਕੁਝ ਖਬਰ ਸੁਣਦੇ ਹੀ ਸੁਲਤਾਨ ਪਿੰਡ ਚਲੇ ਗਏ ਔਰ ਉਸ ਦੀ ਦਾਰੀ ਵਿੱਚ ਲੱਗ ਗਏ ਹਨ। ਇਹ ਇੱਕ ਚੰਗਾ ਗੁਰੂ ਦਾ ਪ੍ਰੇਮੀ ਸਿੱਖ ਸੀ ਜੋ ਹੁਣ ਅਗਲੇ ਲੋਕ ਦੀਆਂ ਤਿਆਰੀਆਂ ਕਰ ਰਿਹਾ ਸੀ। ਸੇਵਾਦਾਰ ਪਾਸ ਕੋਈ ਨਹੀਂ ਸੀ। ਭਾਈ ਜੀ ਪ੍ਰਸੰਗ ਸੁਣਦੇ ਹੀ ਜਾ ਪਹੁੰਚੇ ਔਰ ਸੇਵਾ ਵਿੱਚ ਲੱਗ ਪਏ। ਆਤਮਾ ਵਾਹਿਗੁਰੂ ਦੇ ਪ੍ਰੇਮ ਵਿੱਚ ਤੇ ਸਰੀਰ ਸਿੱਖ ਦੀ ਸੇਵਾ ਵਿੱਚ ਲੱਗ ਰਿਹਾ ਸੀ। ਇਹ ਸਿੱਖ ਚੌਥੇ ਕੁ ਦਿਨ ਕੂਚ ਦੀ ਤਿਆਰੀ ਕਰ ਬੈਠਾ। ਭਾਈ ਜੀ ਨੇ ਕਿਹਾ, ਕੋਈ ਸੇਵਾ ਦੱਸੋ। ਕਹਿਣ ਲੱਗਾ, ਦੀਨ ਦਿਆਲ ਜੀ, ਸਤਿਗੁਰਾਂ ਦੇ ਦਰਸ਼ਨ ਦੀ ਸਿੱਕ ਹੈ, ਪਰ ਹੁਣ ਕਿੱਥੋਂ ਹੋ ਸਕਦੇ ਹਨ? ਤੁਸੀਂ ਗੁਰੂ ਜੀ ਦੇ ਨਿਕਟਵਰਤੀ ਹੋ, ਜੇ ਕਿਵੇਂ ਤਰੁੱਠ ਪਵੋ ਤਾਂ ਅਤ ਦਿਆਲਤਾ ਹੈ। ਛੋਟਾ ਮੂੰਹ ਵੱਡੀ ਗੱਲ ਹੈ, ਪਰ ਇਹ ਪ੍ਰੇਮ ਦੀ ਸਿੱਕ ਆਪਣੇ ਵੱਸ ਦੀ ਨਹੀਂ ਹੈ। ਭਾਈ ਜੀ ਨੇ ਕਦੇ ਸਤਿਗੁਰਾਂ ਪਾਸੋਂ ਕੁਛ ਨਹੀਂ ਸੀ ਮੰਗਿਆ। ਅੱਜ ਸੋਚੀਂ ਪੈ ਗਏ ਕਿ ਮੈਂ ਦਾਸ ਹੋ ਕੇ ਕਿਸ ਮੂੰਹ ਨਾਲ ਬੇਨਤੀ ਕਰਾਂ। ਸੋਚਾਂ ਸੋਚਦੇ ਉੱਠੇ, ਕੱਪੜੇ ਪਾਏ ਕਿ ਬਾਹਰੋਂ ਬੂਹਾ ਖੜਕਿਆ। ਦੌੜ ਕੇ ਖੋਲ੍ਹਿਆ ਤਾਂ ਘੋੜੇ ਤੇ ਚੜ੍ਹੇ ਹੋਏ ਸ੍ਰੀ ਗੁਰੂ ਜੀ। ਇੱਕਦਮ ਪਰਵਾਹ ਛੁੱਟ ਪਿਆ ਔਰ ਬੇਸੁੱਧ ਜਿਹੇ ਹੋ ਕੇ ਡਿੱਗ ਪਏ। ਗੁਰੂ ਜੀ ਨੇ ਉੱਤਰ ਕੇ ਸੰਭਾਲਿਆ ਔਰ ਕਿਹਾ, ਧੰਨ ਸਿੱਖੀ, ਤੇ ਭਾਈ ਜੀ ਸਮੇਤ ਅੰਦਰ ਲੰਘ ਗਏ। ਸਿੱਖ ਨੂੰ ਦਰਸ਼ਨ ਦਿੱਤੇ ਔਰ ਅੰਤ ਸਮੇਂ ਨਾਮ ਦੀ ਪੱਕੀ ਲਿਵ ਵਿੱਚ ਸਿੱਖ ਨੂੰ ਤੋਰਿਆ। ਸਸਕਾਰ ਤੱਕ ਆਪ ਸਤਿਗੁਰੂ ਜੀ ਠਹਿਰੇ। ਸਾਈਂ ਦਾਸ ਜੀ ਚਾਹੁਣ ਕਿ ਧੁੱਪ ਚੜ੍ਹਦੀ ਹੈ, ਦੇਰ ਲੱਗੇਗੀ, ਗੁਰੂ ਜੀ ਨੂੰ ਖੇਚਲ ਨਾ ਹੋਵੇ, ਆਪ ਸ਼ਹਿਰ ਚਲੇ ਜਾਣ, ਪਰ ਮੂੰਹੋਂ ਆਖਣ ਦੀ ਹਿੰਮਤ ਨਾ ਪਵੇ। ਗੁਰੂ ਜੀ ਵੀ ਸਿੱਖ ਦੇ ਪ੍ਰੇਮ ਦੇ ਬੱਧੇ ਠਹਿਰੇ ਹੀ ਰਹੇ ਔਰ ਸਸਕਾਰ ਹੋਣ ਪਰ ਸਾਈਂ ਦਾਸ ਸਮੇਤ ਸ਼ਹਿਰ ਆਏ।
ਸਿੱਖ ਤਾਂ ਚੜ੍ਹਦੇ ਤੋਂ ਚੜ੍ਹਦੇ ਕਹਿਣੀ, ਰਹਿਣੀ, ਬਹਿਣੀ ਦੇ ਸੂਰਮੇ ਗੁਰੂ ਕੇ ਦੁਲਾਰੇ ਸੀ, ਪਰ ਭਾਈ ਸਾਈਂ ਦਾਸ ਤੇ ਰਾਮੋ ਦੇ ਹਿਰਦੇ ਕੁਝ ਗੁਰੂ ਜੀ ਦੇ ਪ੍ਰੇਮ ਨਾਲ ਐਸੇ ਖਿੱਚੇ ਗਏ ਕਿ ਜਿਸ ਦਾ ਸਮਝਣਾ ਕਠਿਨ ਹੈ। ਅੱਠੇ ਪਹਿਰ ਉਹਨਾਂ ਦੀ ਸੂਰਤ ਗੁਰੂ ਚਰਨਾਂ ਵਿੱਚ ਖਿੱਚੀ ਰਹਿੰਦੀ ਔਰ ਗੁਰੂ ਮੂਰਤ ਅੰਗ ਸੰਗ ਰਹਿੰਦੀ। ਇਹੋ ਜਾਪਦਾ ਕਿ ਗੁਰੂ ਜੀ ਉਹ ਖੜੋਤੇ ਹਨ। ਬੈਠੇ ਬੈਠੇ ਸਜਲ ਨੇਤਰ ਹੋ ਜਾਣਾ ਤੇ ਐਸੀ ਧੂਮ ਮਿਲਣ ਦੀ ਪੈਣੀ ਕਿ ਖਾਣ ਪੀਣ, ਕੰਮ ਕਾਜ ਭੁੱਲ ਜਾਣਾ। ਹਰ ਵੇਲੇ ਇਉਂ ਭਾਸਦਾ ਰਹਿੰਦਾ ਹੈ ਕਿ ਆਪਣਾ ਆਪ ਤਾਂ ਰਿਹਾ ਨਹੀਂ ਤੇ ਗੁਰੂ ਆਪੇ ਵਿੱਚ ਵਸ ਰਿਹਾ ਹੈ। ਖਿੱਚ ਦੇ ਮਗਰ ਐਵੇਂ ਉੱਠ ਕੇ ਤੁਰ ਪੈਣਾ ਤੇ ਫਿਰ ਸੋਚ ਪੈਣੀ, ਆਗਿਆ ਨਹੀਂ ਲਈ ਤਦ ਕਦਮ ਮੋੜਨੇ। ਜਦੋਂ ਅਕਾਲ ਬੁੰਗੇ ਦੀ ਰਚਨਾ ਹੋਈ ਤੇ ਸੰਗਤਾਂ ਵਿੱਚ ਪ੍ਰਸਿੱਧ ਹੋਇਆ ਕਿ ਮੀਰੀ ਪੀਰੀ ਦਾ ਤਖਤ ਬਣਨ ਲੱਗਾ ਹੈ, ਤਦੋਂ ਭਾਈ ਜੀ ਡੱਲੇ ਸੀ। ਖਬਰ ਸੁਣੀ ਜੀ ਸੇਵਾ ਨੂੰ ਉਛਲਿਆ, ਪਰ ਆਗਿਆ ਨਹੀਂ ਸੀ, ਇਸ ਕਰਕੇ ਜਾਣੋਂ ਰੁਕੇ। ਪਰ ਮਨ ਦੀ ਦਸ਼ਾ ਕੀ ਹੋਈ? ਹਰ ਵੇਲੇ ਇਉਂ ਭਾਸੇ ਜਿਕੂੰ ਟੋਕਰੀ ਮੋਢੇ ਹੈ ਤੇ ਇੱਟਾਂ ਢੋ ਰਹੇ ਹਾਂ ਤੇ ਬਾਣੀ ਪੜ੍ਹ ਰਹੇ ਹਾਂ। ਇਸ ਸਿੱਕ ਭਰੇ ਅਵਸਰ ਵਿੱਚ ਰਾਮੋ ਨੇ ਆਪਣੀ ਸਦਰ ਐਵੇਂ ਨਾ ਜਾਣ ਦਿੱਤੀ। ਇੱਕ ਗਾੜ੍ਹੇ ਰੇਸ਼ਮ ਦੀ ਦਰਿਆਈ ਮੰਗਾਈ ਔਰ ਤਿੱਲੇ ਦੀ ਕਾਢ ਨਾਲ ਉਸ ਦੀ ਸੁੰਦਰਤਾ ਵਧਾਉਣੀ ਆਰੰਭ ਦਿੱਤੀ। ਉਧਰ ਅਕਾਲ ਬੁੰਗੇ ਦੀ ਉਸਾਰੀ ਹੋਵੇ, ਇੱਧਰ ਡੱਲੇ ਵਿੱਚ ਵਹੁਟੀ ਗੱਭਰੂ ਉਸ ਕੰਮ ਦੇ ਗਿਰਦ ਕਿ ਜਿੱਦਣ ਗੁਰੂ ਜੀ ਉਸ ਮੰਦਰ ਨੂੰ ਸ਼ੋਭਾ ਦੇਣਗੇ, ਇਹ ਮਹਾਰਾਜ ਜੀ ਦੇ ਚਰਨਾਂ ਹੇਠ ਵਿਛਾਵਾਂਗੇ। ਇਹ ਸਦਰ ਵੀ ਪੂਰਨ ਹੋਈ। ਕੁਝ ਸਮਾਂ ਤਾਂ ਇਸ ਤਰ੍ਹਾਂ ਪ੍ਰੇਮ ਦੀਆਂ ਖਿੱਚਾਂ ਤੇ ਪ੍ਰੇਮ ਦੀਆਂ ਪੂਰਨਤਾਈਆਂ, ਕਦੇ ਵਿਛੋੜਾ, ਕਦੇ ਦਰਸ਼ਨ, ਕਦੇ ਸਿੱਕ, ਕਦੇ ਸਦਰ, ਕਦੇ ਮੇਲ, ਕਦੇ ਵੈਰਾਗ ਵਿੱਚ ਬੀਤਿਆ, ਜਿਸ ਤੋਂ ਮਨ ਪਰ ਅਚਰਜ ਅਸਰ ਹੁੰਦਾ ਗਿਆ। ਦਿਨੋ ਦਿਨ ਮਨ ਦੀ ਨਿਰਮਲਤਾ ਤੇ ਉੱਜਲਤਾ ਉੱਚੀ ਹੁੰਦੀ ਗਈ। ਜਿਉਂ-ਜਿਉਂ ਇਹ ਦਸ਼ਾ ਹੋਈ, ਸੂਰਤ ਵੀ ਉੱਚੀ ਹੁੰਦੀ ਗਈ। ਤਿਵੇਂ ਤਿਵੇਂ ਹੀ ਪ੍ਰੇਮ ਦੀ ਦਸ਼ਾ ਵੀ ਵੱਧਦੀ ਗਈ। ਪਰ ਹੁਣ ਸਮੇਂ ਨੇ ਹੋਰ ਪਲਟਾ ਖਾਧਾ। ਸ੍ਰੀ ਗੁਰੂ ਜੀ ਦੇ ਦਿੱਲੀ ਤੁਰ ਪੈਣ ਦੀਆਂ ਸੋਹਾਂ ਕੰਨੀਂ ਪਈਆਂ। ਜੀ ਕਦੇ ਧੜਕਦਾ ਹੈ ਕਿ ਪਿਛਲੇ ਪੰਜਵੇਂ ਸਤਿਗੁਰਾਂ ਵਾਂਗੂ ਭਾਣਾ ਨਾ ਵਰਤਦਾ ਹੋਵੇ। ਕਦੇ ਭਰੋਸਾ ਆਖਦਾ ਹੈ ਕਿ ਨਹੀਂ, ਸੰਗਤਾਂ ਦੀ ਖਿੱਚ ਲੈ ਚੱਲੀ ਹੈ। ਪਰ ਹਰ ਹਾਲ ਵਿੱਚ ਦਰਸ਼ਨਾਂ ਲਈ ਜੀ ਉਛਲਦਾ ਹੈ। ਪਰ ਨਾ ਕੋਈ ਆਗਿਆ ਆਈ ਹੈ ਤੇ ਨਾ ਸੁਨੇਹਾ ਮਿਲਿਆ ਹੈ। ਇਸ ਸੋਚ ਵਿਚਾਰ ਵਿੱਚ ਪ੍ਰੇਮ ਦੀ ਨਿੱਤ ਬਲਦੀ ਜੁਆਲਾ ਭੜਕਾਰਿਆਂ ਵਿੱਚ ਆ ਗਈ। ਦਿੱਲੀ ਤੁਰ ਪੈਣ ਦੀ ਪੱਕੀ ਸੋਹ ਮਿਲ ਗਈ। ਹਾਂ ਹਾਂ, ਪਿਆਰੇ ਜੀ ਲੰਮੇ ਸਫ਼ਰ ਚੱਲੇ ਹਨ, ਕਦ ਮੁੜਨਗੇ, ਕਦ ਫੇਰ ਦਰਸ਼ਨ ਹੋਣਗੇ? ਸਰੀਰਾਂ ਦਾ ਕੀ ਭਰੋਸਾ ਹੈ, ਤਦ ਤੱਕ ਪ੍ਰਾਣ ਵੀ ਰਹਿਣਗੇ ਕਿ ਨਹੀਂ? ਫੇਰ ਕਹਿੰਦੇ ਹਨ, ਸਤਿਗੁਰੂ ਦੀ ਰਜਾਏ ਸਿਰ ਧਰਨੀ ਧਰਮ ਹੈ। ਜੋ ਯੋਗ ਹੁੰਦਾ ਤਾਂ ਗੁਰੂ ਜੀ ਜ਼ਰੂਰ ਦਰਸ਼ਨ ਦੇ ਕੇ ਤੋਰਦੇ। ਉਹਨਾਂ ਨੇ ਜੋ ਕੁਝ ਵਿਚਾਰਿਆ ਹੈ ਸੋ ਠੀਕ ਹੈ।
ਉਹ ਸਰਬੱਗ ਹਨ। ਜਿਉਂ-ਜਿਉਂ ਇਹ ਦਸ਼ਾ ਹੋਈ, ਸੂਰਤ ਕਦੇ ਪ੍ਰੇਮ ਦੇ ਪ੍ਰਵਾਹ ਵਿੱਚ, ਕਦੇ ਪ੍ਰੇਮ ਦੇ ਧੀਰਜ ਵਿੱਚ, ਅੰਤ ਦੋਹਾਂ ਦੀ ਖਿੱਚ ਨੇ ਐਸਾ ਵਲਵਲਾ ਖਾਧਾ ਕਿ ਗੁਰੂ ਮੂਰਤ ਦੇ ਧਿਆਨ ਆਪੇ ਤੋਂ ਭੁੱਲ ਗਏ। ਜਿਉਂ ਸੰਝ ਨੂੰ ਸੁਰਤ ਜੁੜੀ, ਫਿਰ ਖੁੱਲ੍ਹਣਾ ਹੀ ਭੁੱਲ ਗਈ। ਮਹਾਰਾਜ ਜੀ ਦੇ ਦਰਸ਼ਨ ਹੋ ਰਹੇ ਹਨ ਔਰ ਦਰਸ਼ਨ ਕਰਨਹਾਰੇ ਮਸਤ ਭੌਰੇ ਦੀ ਤਰ੍ਹਾਂ ਨਿਮਗਨ ਯੋਗੀ ਵਾਂਗ ਇੱਕ ਰਸ ਜੁੜੇ ਬੈਠੇ ਹਨ। ਸਵੇਰਾ ਹੋ ਗਿਆ, ਪਰ ਇਹਨਾਂ ਨੂੰ ਖਬਰ ਨਹੀਂ। ਸੂਰਜ ਚੜ੍ਹ ਆਇਆ, ਪਰ ਆਪਣੇ ਪਿਆਰੇ ਦੇ ਦਰਸ਼ਨ ਦਾ ਸੂਰਜ ਸਭ ਸੂਰਜਾਂ ਨੂੰ ਮਾਤ ਕਰਨ ਵਾਲਾ ਹੈ। ਉਸ ਵਿੱਚੋਂ ਸੂਰਤ ਨੂੰ ਇਸ ਕਿਨਾਰੇ ਸੂਰਜ ਦੀਆਂ ਕਿਰਨਾਂ ਕਿਵੇਂ ਵੀ ਨਹੀਂ ਉਟਕਾ ਸਕਦੀਆਂ। ਧੁੱਪੇ ਹੀ ਬੈਠਿਆਂ ਦੇਹੋਂ ਚੜ੍ਹ ਆਇਆ। ਘਰਦਿਆਂ ਨੇ ਧੁਰ ਛੱਤੇ ਇਸ ਤਰ੍ਹਾਂ ਬੈਠ ਕੇ ਵੇਖ ਕੇ ਹਿਲਾਇਆ ਨਹੀਂ। ਉਹ ਵਿਆਕੁਲਤਾ ਨੂੰ ਜਾਣ ਰਹੇ ਸੀ ਔਰ ਇਹਨਾਂ ਨੂੰ ਇਸ ਸੁੱਖ ਵਿੱਚ ਵੇਖ ਕੇ ਹਿਲਾਇਆ ਨਹੀਂ ਲੋੜਦੇ ਸਨ। ਭਾਵੇਂ ਸੂਰਜ ਦੀ ਤਪਤ ਤੋਂ ਡਰਦੇ ਉਠਾਉਣਾ ਲੋਚਦੇ ਸਨ, ਪਰ ਇਹਨਾਂ ਦੇ ਮਨ ਨੂੰ ਸੁਖੀ ਜਾਣ ਕੇ ਸਰੀਰ ਦੇ ਤੁੱਛ ਦੁੱਖ ਦੀ ਪਰਵਾਹ ਵੀ ਤਿਆਗੀ ਬੈਠੇ ਸਨ। ਇੰਨੇ ਨੂੰ ਇੱਕ ਸਿੱਖ ਆਇਆ ਕਿ ਸਤਿਗੁਰੂ ਦਿੱਲੀ ਜਾ ਰਹੇ ਹਨ, ਅੱਜ ਗੋਇੰਦਵਾਲ ਡੇਰਾ ਕਰਨਗੇ ਤੇ ਆਗਿਆ ਹੋਈ ਹੈ ਕਿ ਸਾਈਂ ਦਾਸ ਜੀ ਜੋ ਦਰਸ਼ਨ ਦੀ ਅੱਤ ਤਾਂਘ ਕਰ ਰਹੇ ਹਨ, ਇੱਥੇ ਆ ਜਾਣ ਜਾਂ ਸੁਲਤਾਨਪੁਰੇ ਆ ਮਿਲਣ। ਗੁਰੂ ਜੀ ਤ੍ਰੈ ਚਾਰ ਦਿਨ ਗੋਇੰਦਵਾਲ ਰਹਿਣਗੇ। ਇਹ ਸੁੱਖ ਸੁਨੇਹਾ ਸੁਣ ਕੇ ਕੌਣ ਉਹਨਾਂ ਨੂੰ ਜੁੜਿਆ ਰਹਿਣ ਦੇਵੇ। ਝੱਟ ਚਰਨ ਦਬਾ ਕੇ ਜਗਾਇਆ ਤੇ ਸਤਿਗੁਰਾਂ ਦਾ ਸੁਨੇਹਾ ਸੁਣਾਇਆ। ਸੁਨੇਹਾ ਸੁਣਦਿਆਂ ਨੈਣੀਂ ਨੀਰ ਭਰ ਆਇਆ, ਲੂੰ ਖੜ੍ਹੇ ਹੋ ਗਏ ਔਰ ਦੰਪਤੀ ਦੇ ਸਰੀਰ ਵਿੱਚੋਂ ਸ਼ੁਕਰ ਸ਼ੁਕਰ ਦੀ ਧੁਨ ਨਿਕਲੀ। ਗਲ ਪੱਲਾ ਪਾ ਲਿਆ ਔਰ ਕਈ ਵਾਰ ਧਰਤੀ ਪਰ ਮਸਤਕ ਰੱਖ ਕੇ ਕਿਹਾ, ਸਾਡੇ ਵਰਗੇ ਅਧਰਮੀਆਂ ਤੇ ਇਹ ਕਿਰਪਾ, ਕਰਮਹੀਣਾਂ ਤਪਹੀਣਾਂ ਉੱਤੇ ਇਹ ਕਿਰਪਾਲਤਾ, ਧੰਨ ਗੁਰੂ ਹੈ, ਧੰਨ ਵਾਹਿਗੁਰੂ ਹੈ, ਧੰਨ ਬਖਸ਼ਿਸ਼ ਹੈ। ਬੇਵੱਸੇ ਹੋ ਗਏ, ਬੜੀ ਮਧੁਰ ਸੁਰ ਨਾਲ ਇਹ ਸ਼ਬਦ ਗਾਵਣ ਲੱਗ ਪਏ। ਸਾਰੇ ਸੰਬੰਧੀ ਜੋ ਪਾਸ ਸੀ ਬੇਵੱਸੇ ਨਾਲ ਜੁਟ ਪਏ। ਬਸੰਤ ਮਹੱਲਾ ਪੰਜਵਾਂ। ਸਗਲ ਇੱਛਾ ਜਪ ਪੁੰਨੀਆਂ, ਪ੍ਰਭ ਮੇਲੇ ਚਿਰੀ ਵਿਛੁੰਨਿਆ। ਤੁਮ ਰਵੋ ਗੋਬਿੰਦੇ ਰਵਨ ਜੋਗ, ਜਿਤ ਰਵੀਏ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸਮਾਲਿਆ। ਸੇ ਸੁਹਾਵੀ ਰਸ ਬਣੀ, ਆਏ ਮਿਲੇ ਪ੍ਰਭ ਸੁਖ ਧਨੀ। ਮੇਰਾ ਗੁਣ ਅਵਗੁਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪੁਜਾਰਿਆ। ਇਹ ਸੋਏ ਸਾਰੇ ਪਿੰਡ ਵਿੱਚ ਪਸਰ ਗਈ। ਗੁਰੂ ਜੀ ਦੇ ਚਰਨਾਂ ਕਮਲਾਂ ਦੇ ਪ੍ਰੇਮੀ ਸੁਣਦੇ ਸਾਰ ਭਾਈ ਜੀ ਦੇ ਘਰ ਆਉਂਦੇ ਤੇ ਬੜੇ ਪਿਆਰ ਨਾਲ ਪੁੱਛਦੇ ਹਨ, ਦੀਨ ਦਿਆਲ ਜੀ, ਸਾਨੂੰ ਆਗਿਆ ਹੈ ਜੋ ਆਪ ਦੀ ਸ਼ਰਨ ਚੱਲ ਕੇ ਸਤਿਗੁਰਾਂ ਦੇ ਦਰਸ਼ਨ ਪਾ ਆਵਾਂ।
ਜਿਉਂ-ਜਿਉਂ ਇਸ ਤਰ੍ਹਾਂ ਪਿਆਰੇ ਦੇ ਪਿਆਰੇ ਆਉਂਦੇ ਸਨ, ਉਹਨਾਂ ਦਾ ਹਰਖ ਉਛਾਲੇ ਖਾਂਦਾ ਹੈ। ਹੱਥ ਬੰਨ੍ਹ ਕੇ ਆਖਦੇ ਹਨ, ਪਿਆਰਿਓ, ਮੇਰੇ ਸਿਰ ਤੇ ਮੇਰੀਆਂ ਅੱਖਾਂ ਤੇ ਕਦਮ ਧਰ ਕੇ ਚੱਲੋ। ਮੈਂ ਤਾਂ ਅਤਿ ਮੂਰਖ ਹਾਂ, ਤੁਹਾਡੇ ਪ੍ਰੇਮ ਤੇ ਚਾਉ ਦੇ ਆਸਰੇ ਦਾਸ ਨੂੰ ਬੀਰ ਗੁਰਦਰਸ਼ਨ ਪ੍ਰਾਪਤ ਹੋ ਜਾਣਗੇ। ਖ਼ਬਰੇ ਇਹ ਸੱਦਾ ਇਹ ਪਿਆਰੇ ਦੀ ਜਾਂ ਤੁਹਾਡੇ ਸੱਚੇ ਪ੍ਰੇਮ ਦੇ ਕਾਰਨ ਹੋਈ ਹੈ। ਇਸ ਤਰ੍ਹਾਂ ਲੋਕਾਂ ਦੀ ਤਿਆਰੀ ਤੇ ਬਿਨੈ ਪਰ ਜ਼ਰਾ ਠਹਿਰਨਾ, ਮੈਂ ਵੀ ਆਇਆ ਜੇ। ਕਿੰਨਾ ਚਿਰ ਲੰਘਾ ਦਿੱਤਾ, ਪਰ ਛੇਕੜ ਤੁਰੇ ਔਰ ਗੋਇੰਦਵਾਲ ਪਹੁੰਚੇ। ਦੀਵਾਨ ਸਜ ਰਿਹਾ ਸੀ, ਸਾਰੀ ਸੰਗਤ ਹਾਜ਼ਰ ਹੋਈ। ਸਾਈਂ ਦਾਸ ਜੀ ਨੂੰ ਸੰਗਤ ਮੋਹਰੇ ਲਾ ਰਹੀ ਸੀ, ਪਰ ਅੰਦਰ ਵੜਦੇ ਹੀ ਦੰਪਤੀ ਪਿੱਛੇ ਹੋ ਗਏ। ਡੱਲੇ ਦੀ ਸੰਗਤ ਨੂੰ ਗੁਰੂ ਜੀ ਬੜੇ ਹੀ ਆਦਰ ਨਾਲ ਮਿਲੇ। ਜਦ ਸਭ ਦੇ ਪ੍ਰਸ਼ਾਦ ਭੇਟਾਂ ਲੈ ਚੁੱਕੇ, ਤਦ ਵਿੱਚ ਸਾਈਂ ਦਾਸ ਨਾ ਦਿਸਿਆ। ਉਹ ਪ੍ਰੇਮ ਦਾ ਪੂਰਾ, ਆਪਣੀ ਅਧਮਤਾ ਦਾ ਜਾਣੂ, ਨੈਣ ਭਰੇ ਜੋੜਿਆਂ ਵਿੱਚ ਖੜ੍ਹਾ ਸੀ। ਜੀਅ ਵਿੱਚ ਸ਼ੁਕਰ ਤੇ ਸ਼ੁਕਰ ਦੇ ਨਾਲ ਭੈ ਭਰ ਰਿਹਾ ਹੈ। ਸ਼ੁਕਰ ਹੈ ਮੇਰੀ ਸਿੱਕ ਪੂਰੀ ਹੋਈ, ਪਰ ਹਾਏ, ਮੈਂ ਇਸ ਜੋਗਾ ਹਾਂ ਕਿ ਐਸੀ ਪਵਿੱਤਰ ਜੋਤ ਦੇ ਨੇੜੇ ਜਾਵਾਂ? ਮੈਂ ਕਰਮਾਂ ਦਾ ਖੁਟਿਆਰ ਦੀਵਾਨ ਵਿੱਚ ਕਦਮ ਰੱਖਦਾ ਹਾਂ? ਨਹੀਂ, ਮੇਰੇ ਧੰਨ ਭਾਗ, ਮੇਰੇ ਵਾਹ ਨਸੀਬ ਜੋ ਇੱਕ ਮਾਣ ਵਾਲੀ ਥਾਂ ਤੇ ਖੜੋਣਾ ਮਿਲਿਆ। ਮੈਂ ਤਾਂ ਕੇਵਲ ਯਾਦ ਨੂੰ ਤਰਸਦਾ ਹਾਂ, ਆਹ ਤਾਂ ਚਰਨਾਂ ਵਿੱਚ ਹਾਜ਼ਰੀ ਤੇ ਦਰਸ਼ਨ ਨਸੀਬ ਹੋ ਗਏ। ਗੁਰੂ ਕਿਰਪਾਲ ਹੈ, ਜੋ ਮੰਗੋ ਉਸ ਤੋਂ ਵੱਧ ਬਖਸ਼ਦਾ ਹੈ। ਇਸ ਪ੍ਰਕਾਰ ਦੇ ਭਾਵਾਂ ਵਿੱਚ ਭਰੇ ਇਸਤਰੀ ਭਰਤਾ ਖੜ੍ਹੇ ਸਨ। ਗੁਰੂ ਜੀ ਦੀ ਨਜ਼ਰ ਵੀ ਤੱਕ ਰਹੀ ਸੀ ਜੋ ਪਿਆਰਾ ਸਿੱਖ ਕਿੱਥੇ ਹੈ। ਪ੍ਰੇਮੀਆਂ ਦੀ ਹੋ ਟੁੱਟੀ ਅਵਸਥਾ ਦੇ ਜਾਣੂ ਜੀ ਨੇ ਤਾੜ ਲਿਆ। ਚਿਹਰੇ ਦਾ ਰੰਗ ਇਸ ਕਹਿਰ ਦੇ ਵਿਰਾਗ ਵਿੱਚ ਦੇਖ ਕੇ ਤ੍ਰਭਕ ਕੇ ਉੱਠੇ ਔਰ ਜਿਕੂੰ ਗਾਂ ਧਾ ਕੇ ਵੱਛੇ ਨੂੰ ਮਿਲਦੀ ਹੈ, ਧਾ ਕੇ ਉਧਰ ਨੂੰ ਦੌੜੇ। ਸਾਈਂ ਦਾਸ ਨੇ ਜਾਂ ਉੱਠਦੇ ਵੇਖੇ ਤਦ ਤੜਫਿਆ ਕਿ ਹਾਏ! ਅਦਬ ਕਰਦਿਆਂ ਹੋਰ ਬੇਅਦਬੀ ਹੋਈ। ਭੱਜ ਕੇ ਚਰਨਾਂ ਤੇ ਢਹਿ ਪਿਆ, ਨਾਲ ਹੀ ਰਾਮੋ ਵੀ ਢਹਿ ਪਈ। ਗੁਰੂ ਜੀ ਨੇ ਸੀਸ ਫੜ ਕੇ ਚੁੱਕਿਆ, ਬੜੇ ਪਿਆਰ ਨਾਲ ਕਿਹਾ, ਤੁਸੀਂ ਵੱਡੇ ਥਾਂ ਹੋ, ਸਾਡੇ ਅਦਬ ਦੀ ਜਗ੍ਹਾ ਹੋ, ਏਦਾਂ ਨਾ ਕਰਿਆ ਕਰੋ। ਇਸ ਵੇਲੇ ਰਾਮੋ ਦਾ ਕਲੇਜਾ ਚੀਰ ਕੇ ਇਹ ਵਾਕ ਨਿਕਲੇ, ਹੇ ਤਾਰਨਹਾਰ ਜੀ, ਸਾਕਾਦਾਰੀ ਦੇ ਮਨ ਤੋਂ ਮੁਕਤ ਕਰਕੇ ਸਿੱਖੀ ਦੀ ਚਰਨ ਧੂੜ ਵਿੱਚ ਸਮਾ ਲਓ। ਇਹ ਸਮਾਂ ਕੁਝ ਅਕਹਿ ਜਿਹਾ ਹੈ। ਪ੍ਰੇਮੀਆਂ ਦੇ ਫੱਟੇ ਦਿਲਾਂ ਦੇ ਕਲੇਜੇ ਆਪ ਹੀ ਸਮਝਦੇ ਹਨ ਕੀਕੂੰ ਦੇ ਹੁੰਦੇ ਹਨ। ਉਹਨਾਂ ਤੇ ਮਰ੍ਹਮ ਧਰਨੀ ਵੀ ਆਪ ਹੀ ਜਾਣਦੇ ਹਨ। ਸੋ ਦਾਨੇ ਤੇ ਪ੍ਰੇਮ ਰਸ ਭਿੰਨੇ ਸਤਿਗੁਰੂ ਨੇ ਪ੍ਰੇਮੀਆਂ ਤੇ ਅਤਿ ਮਿਹਰਾਂ ਕੀਤੀਆਂ। ਦੋ ਦਿਨ ਗੁਰੂ ਜੀ ਇਹਨਾਂ ਦੇ ਪ੍ਰੇਮ ਕਾਰਨ ਹੋਰ ਗੋਇੰਦਵਾਲ ਠਹਿਰ ਗਏ। ਅੰਤ ਤੁਰਨ ਦਾ ਸਮਾਂ ਆਇਆ। ਹੋਰ ਸੰਗਤਾਂ ਇੱਥੋਂ ਵਿਦਾ ਕੀਤੀਆਂ। ਡੱਲੇ ਦੀ ਸੰਗਤ ਨੂੰ ਸੁਲਤਾਨਪੁਰ ਤੱਕ ਨਾਲ ਚੱਲਣ ਦੀ ਆਗਿਆ ਮਿਲੀ।
ਸਮਾਂ ਤਾਂ ਕਦੇ ਅਟਕਦਾ ਨਹੀਂ, ਇੱਥੋਂ ਵੀ ਵਿਦਾਇਗੀ ਹੋਈ। ਸ੍ਰੀ ਗੁਰੂ ਜੀ ਦਿੱਲੀ ਨੂੰ ਟੁਰੇ ਤੇ ਸੰਗਤ ਡੱਲੇ ਨੂੰ ਪਧਾਰੀ। ਸਾਰੀ ਸੰਗਤ ਅਤ ਬਹਿਬਲ ਸੀ, ਪਰ ਇਸ ਦੰਪਤੀ ਦੀ ਦਸ਼ਾ ਕੌਣ ਕਹੇ। ਤੁਰਨ ਲੱਗਿਆਂ ਸ੍ਰੀ ਗੁਰੂ ਜੀ ਨੇ ਕਿਹਾ, ਭਾਈ ਸਾਈਂ ਦਾਸ ਜੀ, ਅਸੀਂ ਰਾਜ਼ੀ ਖੁਸ਼ੀ ਜ਼ਰਾ ਚਿਰਾ ਕੇ ਮੁੜਾਂਗੇ। ਤੁਸੀਂ ਕੋਈ ਐਸੀ ਵੈਸੀ ਸੋਏ ਸੁਣ ਕੇ ਡੋਲਣਾ ਨਹੀਂ, ਗੁਰੂ ਨਾਨਕ ਦੇਵ ਜੀ ਦੀ ਆਗਿਆ ਹੈ। ਗੁਰੂ ਜੀ ਤਾਂ ਸਨੇ ਸਨੇ ਦਿੱਲੀ ਪਹੁੰਚੇ, ਡੱਲੇ ਦੀ ਸੰਗਤ ਡੱਲੇ ਪਹੁੰਚੀ। ਪ੍ਰੇਮੀਆਂ ਦੇ ਪ੍ਰੇਮ ਤੇ ਸਤਸੰਗ ਦਾ ਪ੍ਰਵਾਹ ਅਖੰਡ ਜਾਰੀ ਸੀ। ਸਾਈਂ ਦਾਸ ਜੀ ਨੂੰ ਸਾਰੇ ਆਪਣਾ ਮੁਖੀਆ ਸਮਝਦੇ ਸੀ, ਇਸ ਕਰਕੇ ਨਹੀਂ ਕਿ ਉਸ ਵਿੱਚ ਕੋਈ ਧਨ ਦਾ ਬਲਕਾਰ ਜਾਂ ਵਿੱਦਿਆ ਦਾ ਹੰਕਾਰ, ਪਰ ਇਸ ਲਈ ਕਿ ਉਸ ਵਿੱਚ ਪਿਆਰ ਵਸਦਾ ਸੀ। ਕਿਸੇ ਨਾਲ ਈਰਖਾ ਤਾਂ ਕਦੇ ਇਹਨਾਂ ਨੂੰ ਛੋਹ ਨਹੀਂ ਗਈ ਸੀ। ਇਸਤਰੀਆਂ ਨੂੰ ਬਾਹਰ ਅੰਦਰ ਦਾ ਮੇਲ ਗੇਲ ਨਾ ਹੋਣ ਕਰਕੇ ਈਰਖਾ ਤੋਂ ਘੱਟ ਛੁਟਕਾਰਾ ਲੱਭਦਾ ਹੈ ਔਰ ਸ਼ਰੀਕਾਂ ਤੇ ਕਸਤ ਤੰਗ ਨਿਵਾਸ ਕਰਕੇ ਖਹਿੜਾ ਨਹੀਂ ਛੱਡਦੇ। ਪਰ ਧੰਨ ਭਾਗ ਉਸ ਪਤੀ ਦੇ ਕਿ ਜਿਸ ਦੀ ਸਤਸੰਗ ਦੀ ਸਹਾਇਤਾ ਵਿੱਚ ਇਸਤਰੀ ਵੀ ਪ੍ਰੇਮ ਵਾਲੀ ਹੈ। ਨਗਰ ਭਰ ਵਿੱਚ ਤੇ ਸਾਰੀ ਸਾਕਾਦਾਰੀ ਵਿੱਚ ਰਾਮੋ ਦਾ ਬੇਲਾਗ ਵਰਤਣਾ ਤੇ ਸਭ ਦਾ ਭਲਾ ਕਰਨਾ ਉੱਘਾ ਹੋ ਰਿਹਾ ਹੈ। ਇੱਕ ਦਿਨ ਕਿਸੇ ਸਹੇਲੀ ਨੇ ਪੁੱਛਿਆ, ਭੈਣ ਜੀ, ਤੁਹਾਨੂੰ ਕੀ ਘੁੱਟੀ ਮਿਲ ਗਈ ਹੈ ਜੋ ਕਿਸੇ ਨਾਲ ਈਰਖਾ ਤੁਹਾਨੂੰ ਫੁਰਦੀ ਹੀ ਨਹੀਂ? ਕੋਈ ਕੀਤਾ ਜਾਣੇ ਨਾ ਜਾਣੇ, ਭੁਲਾਵੇ ਜਾਂ ਭੁਲਾ ਕੇ ਦੁੱਖ ਤੱਕ ਦੇਵੇ, ਤੁਸੀਂ ਫੇਰ ਉਸੇ ਤਰ੍ਹਾਂ ਰਹਿੰਦੇ ਹੋ। ਰਾਮੋ ਨੇ ਕਿਹਾ, ਭੈਣ ਜੀ, ਵਾਹਿਗੁਰੂ ਦੀ ਦਰਗਾਹ ਵਿੱਚ ਪ੍ਰੇਮੀਆਂ ਦਾ ਨਿਵਾਸ ਹੁੰਦਾ ਹੈ ਤੇ ਜੇ ਪ੍ਰੇਮ ਦੀ ਆਦਤ ਇਸ ਦੁਨੀਆ ਵਿੱਚ ਨਾ ਪਕਾਈ ਤਾਂ ਹੋਰ ਕਿੱਥੇ ਪਕਾਵਾਂਗੇ? ਇਹ ਮਨੁੱਖਾ ਜਨਮ ਦੁਰਲੱਭ ਹੈ। ਇਸ ਵਿੱਚ ਮਨੁੱਖ ਨੂੰ ਆਪਣਾ ਸੁਭਾਅ ਐਸਾ ਉੱਚੀ ਕਰੀ ਜਾਣਾ ਚਾਹੀਦਾ ਹੈ ਜੋ ਪ੍ਰੇਮ ਵਾਲਾ ਹੋ ਕੇ ਦਰਗਾਹ ਵਿੱਚ ਰਹਿਣ ਦੇ ਲਾਇਕ ਹੋ ਜਾਵੇ। ਗੁਰੂ ਜੀ ਸਭ ਨੂੰ ਪ੍ਰੇਮ ਕਰਦੇ ਹਨ। ਸਿੱਖੀ ਦੇ ਚਾਹਵਾਨਾਂ ਨੂੰ ਵੀ ਪ੍ਰੇਮ ਹੀ ਚਾਹੀਏ। ਮੈਨੂੰ ਪ੍ਰੇਮ ਆਉਂਦਾ ਤਾਂ ਨਹੀਂ, ਈਰਖਾ ਬਥੇਰੀ ਹੈ, ਪਰ ਪਤੀ ਜੀ ਦੀ ਕਿਰਪਾ ਨਾਲ ਯਤਨ ਕਰਦੀ ਹਾਂ ਜੇ ਪ੍ਰੇਮ ਕਰਨ ਦੀ ਜਾਚ ਆ ਜਾਵੇ। ਸਹੇਲੀ, ਕਿ ਇਤਨੇ ਖਿਆਲ ਨਾਲ ਹਿੰਮਤ ਕਰਨ ਦੀ ਤਾਕਤ ਪੈਦਾ ਹੋ ਜਾਂਦੀ ਹੈ? ਰਾਮੋ, ਦੋ ਗੱਲਾਂ ਹਨ, ਇੱਕ ਤਾਂ ਭਰੋਸਾ ਤੇ ਇੱਕ ਨਿੱਤ ਦੀ ਹੱਡ ਬੀਤੀ। ਸਹੇਲੀ, ਉਹ ਕਿੱਕੁਰ? ਰਾਮੋ, ਸਿਦਕ ਜਾਂ ਭਰੋਸਾ ਜਾਂ ਨਿਸ਼ਚਾ ਜਿਸ ਸ਼ੈ ਨੂੰ ਆਖਦੇ ਹਨ, ਅਸੀਂ ਉਸ ਨੂੰ ਸਮਝਦੇ ਨਹੀਂ ਹਾਂ, ਪਰ ਇਹ ਐਸੀ ਨਿਆਮਤ ਹੈ ਕਿ ਅਕਲ ਤੋਂ ਵੀ ਵਧੀਕ ਉੱਚੀ ਤੇ ਅਮੋਲਕ ਹੈ। ਜਦ ਸਾਨੂੰ ਰੱਤੀ ਜਿੰਨਾ ਭਰੋਸਾ ਹੋ ਜਾਵੇ ਕਿ ਵਾਹਿਗੁਰੂ ਹੈ ਔਰ ਸਾਡੇ ਅੰਗ ਸੰਗ ਹੈ ਔਰ ਸਾਨੂੰ ਪਿਆਰ ਕਰਦਾ ਹੈ, ਤਦ ਕੁਦਰਤ ਵੱਲੋਂ ਸਾਰੀਆਂ ਹਿੰਮਤਾਂ ਕਰਨ ਲਈ ਉੱਦਮ ਜਾਗ ਪੈਂਦਾ ਹੈ। ਫਿਰ ਅੱਗੇ ਹੱਡ ਬੀਤੀ ਸ਼ੁਰੂ ਹੋ ਪੈਂਦੀ ਹੈ। ਕਦਮ ਕਦਮ ਤੇ ਪਰਮੇਸ਼ਰ ਦਾ ਹੋਣਾ, ਉਸ ਦਾ ਅੰਗ ਸੰਗ ਹੋਣਾ ਔਰ ਸਾਨੂੰ ਪਿਆਰ ਕਰਨਾ ਪ੍ਰਤੱਖ ਵਰਤਦਾ ਪਿਆ ਦਿਸਦਾ ਹੈ। ਜਿਉਂ-ਜਿਉਂ ਇਹ ਵਰਤਾਰਾ ਰੋਜ਼ ਹੱਡੀਂ ਬੀਤਦਾ ਹੈ, ਤਿਉਂ-ਤਿਉਂ ਭਰੋਸਾ ਵੱਧਦਾ ਜਾਂਦਾ ਹੈ। ਜਿਉਂ-ਜਿਉਂ ਭਰੋਸਾ ਵੱਧਦਾ ਹੈ, ਇਹ ਹੱਡ ਬੀਤੇ ਵਰਤਾਰੇ ਵਧੀਕ ਤੋਂ ਵਧੀਕ ਦਿਖਾਈ ਦਿੰਦੇ ਜਾਂਦੇ ਹਨ ਕਿ ਪਰਮੇਸ਼ਰ ਹੈ, ਸਾਡੇ ਅੰਗ ਸੰਗ ਹੈ ਤੇ ਸਾਨੂੰ ਪਿਆਰ ਕਰਦਾ ਹੈ।
ਪਿਆਰੀ ਭੈਣ, ਜਦੋਂ ਰੋਜ਼ ਕਦੀ ਨਾ ਮਰਨ ਵਾਲੇ, ਸਦਾ ਇੱਕ ਰਸ ਰਹਿਣ ਵਾਲੇ ਸੁਧੀ ਨੇਕੀ ਤੇ ਪ੍ਰੇਮ ਦੇ ਪੁੰਜ ਹੋਣ ਮਾਤਰ ਦਾ ਸਿਦਕ ਬੱਝ ਗਿਆ, ਫਿਰ ਦਿਲ ਪਰ ਆਪੇ ਇਹ ਅਸਰ ਬੈਠਦਾ ਹੈ ਕਿ ਜਦ ਮੇਰੇ ਪੈਦਾ ਕਰਨ ਵਾਲੇ, ਮੈਨੂੰ ਪਿਆਰ ਕਰਨ ਵਾਲੇ ਦਾ ਸਰੂਪ ਸੁਧਾ ਨੇਕੀ ਤੇ ਪ੍ਰੇਮ ਹੈ, ਤਦ ਮੇਰੇ ਕਰਤੱਵ ਵੀ ਉਸੇ ਤਰ੍ਹਾਂ ਦੇ ਹੋਣੇ ਚਾਹੀਦੇ ਹਨ। ਜੋ ਸੁਭਾਅ ਪਿਤਾ ਦਾ ਹੈ, ਉਸੇ ਸੁਭਾਅ ਵਾਲੀ ਹੋ ਕੇ ਮੈਂ ਪਿਤਾ ਦੀ ਪਿਆਰੀ ਹੋ ਸਕਦੀ ਹਾਂ। ਫਿਰ ਈਰਖਾ ਛੱਡਣ ਤੇ ਪਿਆਰ ਦੀ ਵਰਤੋਂ ਵਰਤਣ ਲਈ ਕੋਈ ਮਿਹਨਤ ਨਹੀਂ ਕਰਨੀ ਪੈਂਦੀ, ਸਗੋਂ ਇੱਕ ਤਰ੍ਹਾਂ ਦਾ ਚਾਉ ਐਸਾ ਕਰਨ ਲਈ ਆਪੇ ਪੈਦਾ ਹੋ ਜਾਂਦਾ ਹੈ ਔਰ ਉਹ ਚਾਉ ਉਸੇ ਵਿੱਚ ਆਪੇ ਲਈ ਚੱਲਦਾ ਹੈ। ਇੱਥੇ ਕੁ ਪਹੁੰਚ ਕੇ ਇੱਕ ਹੋਰ ਕਲਾ ਵਰਤਦੀ ਹੈ, ਉਹ ਇਹ ਕਿ ਵਾਹਿਗੁਰੂ ਨੂੰ ਭੁੱਲ ਕੇ ਜਾਂ ਬਦੀ ਕਰਕੇ ਜਾਂ ਪ੍ਰੇਮ ਦੇ ਉਲਟ ਕਿਸੇ ਨਾਲ ਦਵੇਗ ਕਰਕੇ ਜੀਅ ਵਿੱਚ ਆਪੇ ਹੀ ਖੁਸਣ ਲੱਗ ਜਾਂਦਾ ਹੈ। ਉਹ ਖੁਸਣ ਵਿੱਚ ਹੀ ਨਹੀਂ ਰਹਿੰਦੀ, ਸਰੀਰ ਨਾਲ ਟੁੱਟਣ ਲੱਗ ਜਾਂਦਾ ਹੈ। ਉਹ ਜੋ ਭਰੋਸਾ ਧਰਿਆ ਸੀ, ਉਹ ਕੁਝ ਢਿੱਲਾ ਜਿਹਾ ਪੈ ਜਾਂਦਾ ਹੈ। ਇਸ ਦੇ ਹੁੰਦਿਆਂ ਜੀਅ ਐਸਾ ਚਿੱਥਾ ਹੁੰਦਾ ਹੈ ਕਿ ਆਪਣੇ ਆਪ ਨੂੰ ਵੱਢ-ਵੱਢ ਕੇ ਖਾਣ ਲੱਗ ਪੈਂਦਾ ਹੈ। ਬਾਣੀ ਵਿੱਚ ਚਿੱਤ ਨਹੀਂ ਲੱਗਦਾ, ਬੇਨਤੀ ਵਿੱਚ ਨਹੀਂ ਖੁੱਭਦਾ, ਸ਼ੁਕਰ ਤੋਂ ਨੱਸਦਾ ਹੈ ਤੇ ਵਾਹਿਗੁਰੂ ਦੀ ਯਾਦ ਵੀ ਭੁੱਲ ਵਿੱਚ ਪਲਟਾ ਖਾ ਜਾਂਦੀ ਹੈ। ਕਿਸੇ ਰੋਗੀ ਵਾਂਗ ਸਰੀਰ ਹੋ ਜਾਂਦਾ ਹੈ। ਉਹ ਸਰੀਰ ਤੇ ਮਨ ਦੀ ਟੋਟ ਇੱਕ ਐਸੀ ਸਜ਼ਾ ਮਾਲੂਮ ਹੁੰਦੀ ਹੈ ਕਿ ਕਿਸੇ ਹੋਰ ਨਰਕ ਦੇਖਣ ਦੀ ਲੋੜ ਨਹੀਂ ਰਹਿੰਦੀ। ਹੇ ਭੈਣ, ਉਸ ਵੇਲੇ ਹਾੜੇ ਤੇ ਤਰਲੇ ਕੱਢੀਦੇ ਹਨ ਕਿ ਹੁਣ ਇੱਕ ਵਾਰੀ ਚੈਨ ਆਵੇ, ਤਦ ਫੇਰ ਕਦੀ ਐਸਾ ਨਾ ਕਰਾਂਗੇ। ਸੋ ਗੁਰੂ ਜੀ ਦੀ ਮਿਹਰ ਨਾਲ ਬਾਣੀ ਬੇਸੁਆਦੀ ਦੇ ਪੜ੍ਹਨ ਨਾਲ ਉਹ ਮਨ ਦੀ ਮੈਲ ਜਦ ਉਤਰਦੀ ਹੈ, ਤਦ ਫੇਰ ਸ਼ਾਂਤ ਤੇ ਸੁੱਖ ਆ ਵਰਤਦਾ ਹੈ। ਇਉਂ ਜਾਪਦਾ ਹੈ ਕਿ ਅਸੀਂ ਕਿਸੇ ਬੜੇ ਭਾਰੇ ਸਖਤ ਪਰਬਤ ਦੇ ਹੇਠ ਆ ਗਏ ਸਾਂ ਔਰ ਮਸਾਂ ਨਿਕਲੇ ਹਾਂ। ਨਿਕਲਣ ਦਾ ਇਹ ਸੁੱਖ ਸਾਰੇ ਸਰੀਰ ਵਿੱਚ ਪ੍ਰਤੀਤ ਦੇ ਕੇ ਕੁਦਰਤੀ ਸ਼ੁਕਰ ਦੇ ਆਵਾਜ਼ੇ ਨਿਕਲਦੇ ਹਨ ਤੇ ਮਨ ਕਹਿੰਦਾ ਹੈ, ਪਿਆਰੇ ਦੀ ਮਰਜ਼ੀ ਦੇ ਉਲਟ ਕੀਤਿਆਂ ਸਭ ਕੁਝ ਉਲਟ-ਪੁਲਟ ਹੋ ਗਿਆ ਸੀ, ਹੁਣ ਐਸਾ ਨਾ ਹੋਵੇ। ਫਿਰ ਪ੍ਰਾਰਥਨਾ ਵਿੱਚ ਐਸਾ ਜੁੜਦਾ ਹੈ ਤੇ ਤਰਲੇ ਕਰਦਾ ਹੈ ਕਿ ਹੇ ਕਰੁਣਾ ਨਿਧੀ, ਜੇ ਤੂੰ ਤੁਠਾ ਕਿਰਪਾ ਨਿਧਾਨ ਨਾ ਦੂਜਾ ਵੇਖਾਲ, ਏਹਾ ਪਾਈ ਮੂੰ ਦਾਤੜੀ ਨਿਤ ਹਿਰਦੇ ਰੱਖਾ ਸਮਾਲ। ਇਉਂ ਕਰਤਾਰ ਤੇ ਗੁਰੂ ਦੀ ਆਪਣੀ ਮਿਹਰ ਨਾਲ ਕੁਝ ਆਪੇ ਹੀ ਸੁਭਾਅ ਵਿੱਚ ਪਲਟਾ ਆ ਜਾਂਦਾ ਹੈ। ਸਹੇਲੀ, ਇਹ ਹਾਲ ਤੁਹਾਡਾ ਹੀ ਸੁਣਿਆ ਹੈ, ਹੋਰ ਤਾਂ ਕਿਸੇ ਦਾ ਨਹੀਂ ਹੁੰਦਾ। ਕੀ ਇਹ ਤੁਹਾਡੇ ਵਰਗੇ ਚੁਣੇ ਹੋਏ ਪਿਆਰਿਆਂ ਦਾ ਹੀ ਹੁੰਦਾ ਹੈ ਕਿ ਸਭ ਕਿਸੇ ਦਾ ਹੁੰਦਾ ਹੈ? ਰਾਮੋ, ਪਹਿਲੀ ਗੱਲ ਇਹ ਠੀਕ ਨਹੀਂ ਕਿ ਅਸੀਂ ਚੁਣੇ ਹੋਏ ਹਾਂ। ਅਸੀਂ ਤਾਂ ਚੁਣੇ ਹੋਏ ਮੂਰਖ ਹੋ ਸਕਦੇ ਹਾਂ। ਦੂਜੇ, ਇਹ ਦਸ਼ਾ ਡਾਕੂ ਚੋਰ ਤੋਂ ਲੈ ਕੇ ਪੂਰਨ ਸੰਤ ਤੱਕ ਦੀ ਹੁੰਦੀ ਹੈ ਕਿ ਬਦੀ ਕਰਕੇ ਚਿੱਤ ਵਿੱਚ ਉਦਾਸੀ ਆਉਂਦੀ ਹੈ, ਭਲਾਈ ਕਰਕੇ ਚਿੱਤ ਵਿੱਚ ਖੁਸ਼ੀ ਆਉਂਦੀ ਹੈ।
ਫਰਕ ਹੈ ਤਾਂ ਇਤਨਾ ਕਿ ਚੋਰ ਆਦਿਕ ਦੁਰਾਚਾਰੀ ਲੋਕਾਂ ਨੂੰ ਆਪਣੇ ਜੀਅ ਦੀ ਉਦਾਸੀ ਨੂੰ ਦੇਖਣ ਦਾ ਸੁਭਾਅ ਨਹੀਂ ਹੁੰਦਾ, ਔਰ ਜੋ ਦਿਸੇ ਵੀ ਤਾਂ ਸ਼ਰਾਬ, ਜੂਏ, ਖੇਡਾਂ ਆਦਿ ਵਿੱਚ ਉਸ ਉਦਾਸੀ ਨੂੰ ਭੁਲਾਉਣ ਦਾ ਯਤਨ ਕਰਕੇ ਉਸ ਨੂੰ ਭੁਲਾਉਂਦੇ ਹਨ ਤੇ ਇਉਂ ਹੇਠਾਂ ਹੀ ਹੇਠਾਂ ਉਤਰਦੇ ਜਾਂਦੇ ਹਨ ਔਰ ਚਾਨਣੇ ਤੋਂ ਘਬਰਾ ਘਬਰਾ ਕੇ ਹਨੇਰੇ ਨਾਲ ਪਿਆਰ ਵਧਾਉਂਦੇ ਹਨ। ਦੁਨੀਆਂਦਾਰ ਲੋਕ ਐਸੀ ਉਦਾਸੀ ਨੂੰ ਅਕਲਾਂ ਨਾਲ ਨਜਿੱਠਦੇ ਹਨ, ਦਿਲ ਨੂੰ ਤਸੱਲੀਆਂ ਦਿੰਦੇ ਹਨ ਕਿ ਤੂੰ ਬਦਲ ਗਿਆ ਹੈ, ਬਦਲਾ ਲੈਣਾ ਧਰਮ ਹੈ ਜਾਂ ਤੂੰ ਇਉਂ ਠੀਕ ਕੀਤਾ ਹੈ। ਮੁਨਾਸਬ ਇਹ ਸੀ ਕਿ ਜੇਕਰ ਅਕਲਾਂ ਨਾਲ ਮਨ ਦੀ ਉਦਾਸੀ ਨਾ ਲੱਥੇ, ਤਦ ਘਰ ਦੇ ਮੋਹ ਪਦਾਰਥ ਨੂੰ ਐਸ਼, ਖੇਲ ਕੁੱਦ, ਤਮਾਸ਼ੇ, ਹਾਸੀ ਤਜਨਾ ਨਾਲ ਜੀਅ ਤੋਂ ਉਸ ਉਦਾਸੀ ਨੂੰ ਜੋ ਕਲਿਆਣ ਕਰਤਾ ਹੈ ਕੱਢ ਦਿੰਦੇ ਹਨ। ਵੱਡਾ ਭਾਰਾ ਪਰਦਾ ਇਹ ਹੈ ਕਿ ਇਹ ਗੱਲ ਤਾਂ ਅਕਸਰ ਸਮਝ ਲੈਂਦੇ ਹਨ ਕਿ ਜੀਅ ਉਦਾਸ ਹੈ, ਅੱਜ ਕਿਤੇ ਨਹੀਂ ਲੱਗਦਾ, ਪਰ ਇਸ ਪਾਸੇ ਧਿਆਨ ਨਹੀਂ ਪੈਂਦਾ ਕਿ ਕਿਉਂ ਉਦਾਸ ਹੈ। ਕਾਰਨ ਦੀ ਖੋਜ ਨਹੀਂ ਕਰਦੇ। ਸਤਸੰਗ ਦੀ ਸ਼ਰਨ ਆਏ ਨੂੰ ਚਾਹੇ ਕਮਜ਼ੋਰ ਹੈ ਚਾਹੇ ਪੂਰਨ ਸੰਤ, ਇਹ ਵਾਦੀ ਪਹਿਲੇ ਹੀ ਪੈ ਜਾਂਦੀ ਹੈ ਕਿ ਅੱਜ ਜੀਅ ਉਚਾਟ ਕਿਉਂ ਹੈ, ਕੀ ਕਾਰਨ ਹੋਇਆ ਹੈ। ਫਿਰ ਲੱਭਦੇ ਲੱਭਦੇ ਆਪਣਾ ਕੋਈ ਅਪਰੇਮ ਦਾ ਕੰਮ, ਕੋਈ ਅਕਿਰਪਾ ਦਾ ਵਾਕ, ਕੋਈ ਈਰਖਾ ਦੀ ਸੋਚ, ਕੋਈ ਵਾਹਿਗੁਰੂ ਦੀ ਯਾਦ ਵਿੱਚ ਭੁੱਲ ਲੱਭ ਪੈਂਦੀ ਹੈ। ਉਸ ਵੇਲੇ ਉਸ ਦਾ ਦਾਰੂ ਕਰਦੇ ਹਨ। ਕਿਹੜਾ? ਭਰੀਏ ਮਤ ਪਾਪਾ ਕੈ ਸੰਗ, ਉਹ ਧੋਪੇ ਨਾ ਵੇਖੈ ਰੰਗ। ਇਸ ਪ੍ਰਕਾਰ ਸਤਸੰਗ ਦੀ ਸ਼ਰਨ ਆਏ ਵਿੱਚ ਪ੍ਰੇਮ ਕਰਨ ਦੀ ਹਿੰਮਤ ਪੈਦਾ ਹੁੰਦੀ ਹੈ ਤੇ ਵੱਧਦੀ ਹੈ। ਸਹੇਲੀ: ਭੈਣ ਜੀ, ਜੋ ਤੁਸਾਂ ਕਿਹਾ ਸੋ ਤਾਂ ਮੈਂ ਸਮਝਿਆ, ਪਰ ਹੁਣ ਇਹ ਦੱਸੋ ਕਿ ਸਤਸੰਗ ਦੀ ਸ਼ਰਨ ਆਉਣਾ ਕੀ ਹੁੰਦਾ ਹੈ? ਮੈਂ ਤਾਂ ਜਿਉਂ ਵਿਆਹੀ ਅੱਜ ਸੋਲਾਂ ਵਰ੍ਹੇ ਮਗਰੋਂ ਪੇਕੇ ਆਈ ਹਾਂ। ਸਾਡੇ ਸਹੁਰੇ ਤਾਂ ਸਤਸੰਗ ਇਹ ਹੈ ਕਿ ਰੋਟ ਪਕਾਇਆ ਤੇ ਸਰਵਰ ਦੇ ਨਮਿੱਤ ਦੇ ਛੱਡਿਆ ਤੇ ਸਮਝ ਲਿਆ ਕਿ ਪੁੱਤਰ ਬੋਲਦ ਜਿਉਂਦੇ ਰਹਿਣਗੇ, ਪਰ ਵੇਖਦੀ ਰਹੀ ਹਾਂ ਜੋ ਜੀਅ ਰਾਜ਼ੀ ਨਹੀਂ ਹੁੰਦਾ। ਇੱਥੇ ਤ੍ਰੈ ਕੁ ਮਹੀਨੇ ਦੀ ਆਈ ਹਾਂ ਤਾਂ ਕੁਛ ਹੋਰ ਹੀ ਵੇਖਦੀ ਰਹੀ ਹਾਂ। ਤੁਸੀਂ ਸਾਰੇ ਖਿੜੇ ਮੱਥੇ ਤੋਂ ਖੁਸ਼ ਦਿਸਦੇ ਹੋ। ਬੋਲਦ ਪੁੱਤਰ ਮਰੇ ਕਿ ਬਚੇ, ਇਸ ਗੱਲ ਦਾ ਤੋਖਲਾ ਤੁਹਾਨੂੰ ਹੈ ਹੀ ਨਹੀਂ, ਔਰ ਫਿਰ ਤੁਹਾਡੇ ਪਿੰਡ ਐਸਾ ਦੁੱਖ ਪੈਂਦਾ ਵੀ ਘੱਟ ਹੈ। ਮੈਂ ਅਚੰਭਾ ਹੋ ਰਹੀ ਹਾਂ ਕਿ ਇੱਥੇ ਕੀ ਹੋ ਰਿਹਾ ਹੈ। ਗੁਰੂ ਕੀ ਸਿੱਖੀ ਤਾਂ ਉਦੋਂ ਵੀ ਇੱਥੇ ਸੀ ਜਦੋਂ ਮੈਂ ਵਿਆਹੀ ਹਾਂ, ਪਰ ਹੁਣ ਕੁਛ ਹੋਰ ਰੰਗ ਹੈ, ਜਾਂ ਮੈਂ ਉਦੋਂ ਨਿਆਣੀ ਸਾਂ ਤਾਂ ਮੈਂ ਸਮਝੀ ਨਹੀਂ ਸੀ। ਮੈਨੂੰ ਕਿਰਪਾ ਕਰਕੇ ਇਹ ਦੱਸੋ ਕਿ ਇਸ ਦਾ ਕੀ ਕਾਰਨ ਹੈ। ਰਾਮੋ: ਮੈਂ ਦੱਸ ਚੁੱਕੀ ਹਾਂ ਕਿ ਜਦ ਕਿਣਕਾ ਮਾਤਰ ਭਰੋਸਾ ਆਪਣੇ ਪਰਮੇਸ਼ਰ ਤੇ ਆ ਜਾਵੇ ਤਾਂ ਤੋਖਲਾ ਮਿਟ ਜਾਂਦਾ ਹੈ, ਨਾ ਭਰਮ ਉੱਠਦਾ ਹੈ ਨਾ ਭੈ।
ਜਿਨ੍ਹਾਂ ਨੂੰ ਬਹੁਤ ਤੌਖਲਾ ਉੱਠਦਾ ਹੈ, ਹਾਏ ਪੁੱਤ ਨਾ ਮਰ ਜਾਏ, ਹਾਏ ਬੋਲਦ ਨਾ ਚੋਰ ਨਾ ਲੈ ਜਾਣ, ਉਹਨਾਂ ਨਾਲ ਅਜਿਹੀਆਂ ਹੋਣੀਆਂ ਵਧੀਕ ਵਰਤਦੀਆਂ ਹਨ। ਜਿਨ੍ਹਾਂ ਨੂੰ ਭਰੋਸਾ ਹੈ ਕਿ ਵਾਹਿਗੁਰੂ ਸਾਨੂੰ ਪਿਆਰ ਕਰਦਾ ਹੈ, ਉਹ ਜੋ ਕਰੇਗਾ ਸਾਡੇ ਭਲੇ ਦੀ ਕਰੇਗਾ, ਉਹਨਾਂ ਦਾ ਨੁਕਸਾਨ ਹੁੰਦਾ ਨਹੀਂ, ਹੋਵੇ ਤਾਂ ਚਿੱਤ ਨੂੰ ਖਾਂਦਾ ਨਹੀਂ। ਮੀਤ ਕਰੇ ਸੋਈ ਹਮ ਮਾਨਾ, ਮੀਤ ਕੇ ਕਰਤੱਬ ਕੁਸਲ ਸਮਾਨਾ। ਇਹ ਗੁਰਵਾਕ ਉਹਨਾਂ ਦੀ ਢਾਲ ਹੁੰਦੀ ਹੈ। ਪਿਆਰੀ ਭੈਣ, ਇਹ ਚਾਨਣਾ ਹੈ ਇੱਕ ਹਨੇਰਾ। ਜੋ ਚਾਨਣੇ ਵਿੱਚ ਤੁਰਦਾ ਹੈ, ਠੇਡਾ ਬਹੁਤ ਘੱਟ ਖਾਂਦਾ ਹੈ। ਜੋ ਹਨੇਰੇ ਤੁਰਦਾ ਹੈ, ਬਹੁਤ ਸੱਟਾਂ ਖਾਂਦਾ ਹੈ। ਪਰਮੇਸ਼ਰ ਤੇ ਭਰੋਸਾ ਕਰਨਾ ਕਿ ਹੈ, ਫਿਰ ਇਹ ਮੰਨਣਾ ਕਿ ਅੰਗ ਸੰਗ ਹੈ, ਫਿਰ ਇਹ ਸਿਦਕ ਧਾਰਨਾ ਕਿ ਮੈਨੂੰ ਪਿਆਰ ਕਰਦਾ ਹੈ, ਇਹ ਚਾਨਣਾ ਹੈ। ਚਾਨਣੇ ਦੀਆਂ ਕਿਰਨਾਂ ਸੱਚ, ਪਿਆਰ, ਨੇਕੀ, ਧਰਮ, ਉਪਕਾਰ ਤੇ ਵਾਹਿਗੁਰੂ ਦੀ ਯਾਦ, ਬੇਨਤੀ ਔਰ ਸ਼ੁਕਰ ਹਨ। ਜੋ ਇਸ ਚਾਨਣੇ ਵਿੱਚ ਤੁਰਦਾ ਹੈ, ਉਹ ਠੁੱਡੇ ਬਹੁਤ ਘੱਟ ਖਾਂਦਾ ਹੈ। ਪਰ ਜੋ ਇਸ ਦੇ ਉਲਟ ਭੁੱਲ ਅਰਥਾਤ ਧੋਖਲੇ, ਭਰਮ, ਵਹਿਮ, ਝੂਠਾ ਵੈਰ ਤੇ ਮਨ ਦੇ ਖਿੰਡਾਓ ਵਿੱਚ ਤੁਰਦਾ ਹੈ, ਉਹ ਹਨੇਰੇ ਵਿੱਚ ਜਾ ਰਿਹਾ ਹੈ। ਨੇਕੀ ਸੱਤ ਵਸਤੂ ਹੈ, ਜਿਕੂ ਚਾਨਣਾ ਇੱਕ ਵਸਤੂ ਹੈ, ਪਰ ਹਨੇਰਾ ਤਾਂ ਚਾਨਣੇ ਦੀ ਅਣਹੋਂਦ ਹੈ। ਇਸੇ ਤਰ੍ਹਾਂ ਬਦੀ ਨੇਕੀ ਦੇ ਉਲਟ ਜਾਣ ਦਾ ਨਾਂ ਹੈ। ਜਿਕੂ ਚਾਨਣੇ ਦਾ ਨਾ ਹੋਣ ਤੇ ਹਨੇਰਾ ਕਹੀਦਾ ਹੈ, ਤਿਵੇਂ ਨੇਕੀ ਉੱਡ ਜਾਣ ਤੇ ਬਦੀ ਕਹੀਦੀ ਹੈ। ਸੋ ਹਨੇਰੇ ਤੇ ਬਦੀ ਕੋਈ ਸੱਤ ਵਸਤੂ ਨਹੀਂ ਹਨ, ਉਂਝ ਦੁਖਦਾਈ ਅੱਤ ਹਨ। ਸੱਤ ਵਸਤੂ ਇੱਕੋ ਨੇਕੀ ਹੈ। ਬਦੀ ਅਸੱਤ ਵਸਤੂ ਹੈ। ਜੋ ਨੇਕੀ ਵਿੱਚ ਤੁਰਦਾ ਹੈ, ਉਹ ਤਾਂ ਕਿਸੇ ਸ਼ੈ ਦਾ ਮਾਲਕ ਹੋ ਰਿਹਾ ਹੈ, ਕੁਛ ਰਾਸ ਜਮ੍ਹਾਂ ਕਰ ਰਿਹਾ ਹੈ, ਪਰ ਬਦੀ ਦਾ ਜਦ ਕੋਈ ਸੱਤ ਸਰੂਪ ਹੀ ਨਹੀਂ, ਤਦ ਉਹ ਕੀ ਰਾਸ ਜਮ੍ਹਾਂ ਕਰ ਰਿਹਾ ਹੈ? ਉਹ ਤਾਂ ਲੁਟਾ ਰਿਹਾ ਹੈ, ਗੁਆ ਰਿਹਾ ਹੈ। ਸਿਆਣੇ ਲੋਕ ਆਖਦੇ ਹਨ ਕਿ ਵਾਹਿਗੁਰੂ ਕੇਵਲ ਸੱਤ ਸਰੂਪ ਹੈ, ਅਰਥਾਤ ਉਹ ਤਿੰਨਾਂ ਸਮਿਆਂ ਵਿੱਚ ਹੋਣ ਵਾਲੀ ਕਲਿਆਣ ਸਰੂਪ ਸ਼ਕਤੀ ਹੈ। ਉਸ ਤੋਂ ਛੁੱਟ ਜੋ ਕੁਛ ਦਿਸਦਾ ਹੈ ਸੋ ਮਾਇਆ ਹੈ, ਅਰਥਾਤ ਉਸ ਦਾ ਦਿਖਾਵੇ ਮਾਤਰ ਰੂਪ ਤਾਂ ਹੈ, ਪਰ ਉਸ ਦਾ ਸੱਤ ਰੂਪ ਨਹੀਂ ਹੈ। ਮਤਲਬ ਇਹ ਕਿ ਉਹ ਤਿੰਨਾਂ ਸਮਿਆਂ ਵਿੱਚ ਇੱਕ ਰਸ ਰਹਿਣ ਵਾਲੀ ਨਹੀਂ ਹੈ, ਸੋ ਉਹ ਮਿੱਥਿਆ ਹੈ। ਹੁਣ ਤੂੰ ਸਮਝ ਲੈ ਕਿ ਵਾਹਿਗੁਰੂ ਜੋ ਪ੍ਰੇਮ ਸਰੂਪ ਹੈ, ਸੱਤ ਵਸਤੂ ਹੈ, ਉਹ ਸਦਾ ਸੀ, ਹੁਣ ਹੈ ਤੇ ਸਦਾ ਹੋਊ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਉਸ ਸੱਚਮੁੱਚ ਦੀ ਹੋਂਦ ਵਾਲੇ ਵਾਹਿਗੁਰੂ ਦੇ ਗੁਣ ਤੇ ਸੁਭਾਅ ਸਦਾ ਗੁਣ ਵਾਲੇ ਹੋਣ ਤੇ ਸਾਰ ਵਸਤੂ ਹੋਣਗੇ, ਜਾਂ ਇਉਂ ਕਹੋ ਕਿ ਉਹਨਾਂ ਦੀ ਇੱਕ ਹੋਂਦ ਹੈ। ਗੁਰੂ ਜੀ ਨੇ ਇਹਨਾਂ ਨੂੰ ਸੱਚੀ ਰਾਸ ਆਖਿਆ ਹੈ, ਅਰਥਾਤ ਇਹ ਸਦਾ ਰਹਿਣ ਵਾਲੀ ਹੈ ਤੇ ਇਸ ਦਾ ਰੂਪ ਹੈ, ਵਜੂਦ ਹੈ, ਮੁੱਲ ਹੈ ਤੇ ਇਸ ਦੇ ਉਲਟ ਜੋ ਕੁਝ ਹੈ ਸੋ ਉਲਟ ਹੀ ਹੈ।
ਉਹ ਕੋਈ ਸ਼ੈ ਨਹੀਂ, ਉਸ ਦਾ ਕੋਈ ਮੂਲ ਨਹੀਂ, ਉਹ ਝੂਠ ਹੈ ਤੇ ਕੋਈ ਰਾਸ ਨਹੀਂ ਹੈ। ਮੋਟੀ ਗੱਲ ਇਉਂ ਹੈ ਕਿ ਵਪਾਰੀਆਂ ਨੂੰ ਇੱਕ ਨਫ਼ਾ ਹੁੰਦਾ ਹੈ, ਇੱਕ ਨੁਕਸਾਨ ਹੁੰਦਾ ਹੈ। ਨਫ਼ਾ ਕੋਈ ਸ਼ੈ ਹੈ ਜੋ ਪੱਲੇ ਪੈਂਦੀ ਹੈ, ਪਰ ਘਾਟਾ ਕੁਝ ਪੱਲਿਓਂ ਜਾਂਦਾ ਹੈ। ਇਸੇ ਤਰ੍ਹਾਂ ਨੇਕੀ ਨਫ਼ਾ ਹੈ ਜੋ ਪੱਲੇ ਬਚਦੀ ਹੈ, ਪਰ ਬਦੀ ਘਾਟਾ ਹੈ ਜੋ ਨੇਕੀ ਦੀ ਰਾਸ ਨੂੰ ਉਜਾੜਦਾ ਹੈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।